ਮੁਸਕਾਨ ਪਿੱਛੇ ਇੱਕ ਕਹਾਣੀ ਹੁੰਦੀ ਹੈ। ਕਈ ਮੁਸਕਾਨਾਂ ਦਰਦ ਨੂੰ ਛੁਪਾਉਂਦੀਆਂ ਨੇ। ਟੁੱਟ ਕੇ ਹੀ ਅਸਲੀ ਲੋਕ ਪਛਾਣੇ ਜਾਂਦੇ ਨੇ। ਕੌਣ ਸਾਥ ਹੈ ਤੇ ਕੌਣ ਸਿਰਫ਼ ਲੋੜ ਲਈ, ਇਹ ਟੁੱਟ ਕੇ ਹੀ ਪਤਾ ਲੱਗਦਾ ਹੈ। ਹਰ ਕੋਈ ਸਮਝਾ ਨਹੀਂ ਸਕਦਾ, ਕੁਝ ਦਰਦ ਸਿਰਫ਼ ਸਹੇ ਜਾਂਦੇ ਨੇ। ਸਭ ਤੋਂ ਔਖਾ ਕੰਮ ਹਰ ਰੋਜ਼ ਉੱਠਣਾ ਹੁੰਦਾ ਹੈ, ਪਰ ਜੋ ਉੱਠਦਾ ਨਹੀਂ, ਉਹੀ ਹਾਰਦਾ ਹੈ। ਲੋਕ ਨਤੀਜਾ ਦੇਖਦੇ ਨੇ, ਜੰਗਾਂ ਨਹੀਂ। ਤੁਸੀਂ ਕਿੰਨਾ ਲੜੇ, ਇਹ ਸਿਰਫ਼ ਤੁਹਾਨੂੰ ਪਤਾ ਹੁੰਦਾ ਹੈ। ਆਪਣੇ ਆਪ ਨਾਲ ਸਖ਼ਤ ਨਾ ਬਣੋ, ਹੌਲੀ-ਹੌਲੀ ਸੰਭਲਣਾ ਵੀ ਤਾਕਤ ਹੈ। ਚੁੱਪ ਕਈ ਵਾਰ ਸ਼ੋਰ ਤੋਂ ਵੀ ਵੱਧ ਦਰਦ ਦੱਸਦੀ ਹੈ। ਜ਼ਿੰਦਗੀ ਤੋੜਦੀ ਹੈ, ਪਰ ਨਾਲ ਸਿਖਾਉਂਦੀ ਵੀ ਹੈ। ਹਰ ਟੁੱਟਣਾ ਤੁਹਾਨੂੰ ਹੋਰ ਸਿਆਣਾ ਬਣਾਉਂਦਾ ਹੈ। ਅੱਜ ਦਾ ਦਰਦ ਕੱਲ੍ਹ ਦੀ ਤਾਕਤ ਹੁੰਦਾ ਹੈ। ਜੋ ਅੱਜ ਤੁਸੀਂ ਸਹਿੰਦੇ ਹੋ, ਉਹੀ ਕੱਲ੍ਹ ਤੁਹਾਨੂੰ ਮਜ਼ਬੂਤ ਬਣਾਏਗਾ। ਟੁੱਟਣਾ ਕਮਜ਼ੋਰੀ ਨਹੀਂ, ਕਮਜ਼ੋਰੀ ਹਾਰ ਮੰਨਣੀ ਹੁੰਦੀ ਹੈ। ਟੁੱਟ ਕੇ ਖੜ੍ਹੇ ਰਹਿਣਾ ਤਾਕਤ ਹੈ। ਹਰ ਕੋਈ ਤੁਹਾਡਾ ਦਰਦ ਨਹੀਂ ਸਮਝੇਗਾ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡਾ ਦਰਦ ਘੱਟ ਹੈ। ਜੋ ਚੁੱਪ ਰਹਿੰਦੇ ਨੇ, ਉਹ ਸਭ ਤੋਂ ਵੱਧ ਸਹਿੰਦੇ ਨੇ। ਹਰ ਟੁੱਟਿਆ ਹੋਇਆ ਇਨਸਾਨ ਕਮਜ਼ੋਰ ਨਹੀਂ ਹੁੰਦਾ। ਕੁਝ ਲੋਕ ਅੰਦਰੋਂ ਟੁੱਟ ਕੇ ਵੀ ਬਾਹਰੋਂ ਜ਼ਿੰਮੇਵਾਰੀਆਂ ਨਿਭਾਉਂਦੇ ਹਨ। ਇਹੀ ਅਸਲੀ ਤਾਕਤ ਹੈ। ਰੋ ਕੇ ਸੌਣਾ ਤੇ ਚੁੱਪਚਾਪ ਉੱਠ ਜਾਣਾ। ਜੋ ਦਰਦ ਨਾਲ ਵੀ ਅੱਗੇ ਵੱਧਦਾ ਹੈ, ਉਹੀ ਹੌਸਲੇ ਵਾਲਾ ਹੁੰਦਾ ਹੈ।